ਕ੍ਰਾਂਤੀ, ਵੀਹ ਹਜ਼ਾਰ ਟੀਚਰ ਭਰਤੀ ਕਰਤੇ, ਬਵੰਜਾ ਹਜ਼ਾਰ ਨੌਕਰੀਆਂ ਦੇਤੀਆਂ, ਬਦਲਾਅ ਆ ਗਿਆ, ਬਦਲਾਅ ਆ ਗਿਆ। ਕੰਧਾਂ ਤੇ, ਅਖਬਾਰਾਂ ਤੇ, ਮੀਡੀਆ ਤੇ। ਪੋਸਟ ਟਰੁੱਥ ਇਹ ਕਹਿੰਦੀ ਹੈ ਕਿ ਝੂਠ ਨੂੰ ਸੌ ਵਾਰੀ ਬੋਲੋਗੇ ਤਾਂ ਉਹ ਲੋਕਾਂ ਨੂੰ ਸੱਚ ਲੱਗਣ ਲੱਗ ਜੂ। ਤਾਂ ਇਸ ਸਮੇਂ ਤਿੰਨ ਸਾਲ ਦਾ ਜਿਹੜਾ ਉਹ ਭੱਦਾ ਮਜ਼ਾਕ ਹੋਇਆ ਤਿੰਨ ਸਾਲ ਪਹਿਲਾਂ ਪੰਜਾਬ ਦੇ ਲੋਕਾਂ ਨਾਲ, ਉਸ ਨੂੰ ਸੱਚ ਸਾਬਤ ਕਰਨ ਲਈ ਪ੍ਰਚਾਰ ਕੀਤਾ ਜਾ ਰਿਹਾ ਕਿ ਲੋਕਾਂ ਨੂੰ ਐਂ ਲੱਗਣ ਲੱਗ ਜਾਵੇ ਕਿ ਸ਼ਾਇਦ ਸੱਚਮੁੱਚ ਹੀ ਬਦਲਾਅ ਆ ਗਿਆ। ਪਰ ਬਦਲਾਅ ਤਾਂ ਤੁਹਾਡੇ ਸਾਹਮਣੇ ਆ ਕਿ ਪਹਿਲਾਂ ਆਪਾਂ ਰਾਜੇ ਦੇ ਮਹਿਲਾਂ ਦੇ ਨਾਲ ਕਹਿੰਦੇ ਸੀ ਜਾ ਕੇ, ਕਿੰਨੇ ਤੁਸੀਂ ਐਜੀਟੇਸ਼ਨ ਕੀਤੇ, ਜਿਹੜਾ ਬਲਵਿੰਦਰ ਹੋਰਾਂ ਨੇ ਵੀ ਗੱਲ ਕੀਤੀ ਕਿ ਕਦੇ ਟੈਂਕੀਆਂ ਮੱਲਣੀਆਂ, ਕਦੇ ਜਿਹੜੇ ਟਾਵਰ ਨੇ ਉਹਨਾਂ ਤੇ ਚੜ੍ਹਨਾ, ਡਾਂਗਾਂ, ਜੇਲ੍ਹਾਂ, ਪਰਚੇ। ਹੁਣ ਉਹੀ ਸਾਰਾ ਕੁਝ ਕਿੱਥੇ ਟ੍ਰਾਂਸਫਰ ਹੋ ਗਿਆ? ਸੰਗਰੂਰ ਦੇ ਵਿੱਚ। ਹੁਣ ਉਹ ਕਿੱਥੇ ਟ੍ਰਾਂਸਫਰ ਹੋ ਗਿਆ? ਇੱਥੇ ਮੋਹਾਲੀ ਦੇ ਵਿੱਚ। ਇਸ ਕਰਕੇ ਦੇਖੋ, ਅਸੀਂ ਤਾਂ ਤੁਹਾਨੂੰ ਇਹੀ ਸੁਨੇਹਾ ਦੇਵਾਂਗੇ ਕਿ ਸਰਕਾਰ ਚਾਹੇ ਕੋਈ ਵੀ ਆ ਜਾਵੇ, ਉਹਦਾ ਨਿਖੇੜਾ ਜਿਹੜਾ ਕਿ ਕੀ ਉਹਨੇ ਚੰਗਾ ਕੀਤਾ ਜਾਂ ਕੀ ਗਲਤ ਕੀਤਾ, ਉਹ ਉਹਦੀ ਪਾਲਿਸੀ ਚੋਂ ਕਰਨਾ ਚਾਹੀਦਾ, ਉਸ ਦੀ ਪ੍ਰੈਕਟਿਸ ਚੋਂ ਕਰਨਾ ਚਾਹੀਦਾ। ਤਿੰਨ ਸਾਲ ਦੇ ਵਿੱਚ ਹੁਣ ਲੋਕਾਂ ਦੇ ਸਾਹਮਣੇ ਆ ਗਿਆ ਕਿ ਤਿੰਨ ਸਾਲ ਦੇ ਵਿੱਚ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਚੋਂ ਵੱਡਾ ਹਿੱਸਾ ਜਿਹੜਾ ਨਾ ਉਹ ਕਾਗਜ਼ਾਂ ਦੇ ਵਿੱਚ ਰਹਿ ਗਿਆ। ਨਹੀਂ ਤਾਂ ਤੁਸੀਂ ਇੱਥੇ ਨਹੀਂ ਹੋਣੇ ਚਾਹੀਦੇ ਸੀ ਜੇ ਵਾਕਈ ਕ੍ਰਾਂਤੀ ਹੁੰਦੀ। ਜਿਹੜੇ ਮੁਲਕਾਂ ਦੇ ਵਿੱਚ ਕ੍ਰਾਂਤੀ ਹੋਈ ਆ ਨਾ, ਰੂਸ ਦੇ ਵਿੱਚ ਕ੍ਰਾਂਤੀ ਹੋਈ, ਚੀਨ ਦੇ ਵਿੱਚ ਕ੍ਰਾਂਤੀ ਹੋਈ, ਕਿਊਬਾ 'ਚ ਕ੍ਰਾਂਤੀ ਹੋਈ, ਫੀਡਲ ਕਾਸਟਰੋ ਹੋਰਾਂ ਨੇ ਕੀਤੀ। ਜਿੱਥੇ ਜਿੱਥੇ ਕ੍ਰਾਂਤੀ ਹੋਈ ਉੱਥੇ ਤਾਂ ਸਦੀਆਂ ਦੇ ਕੰਮ ਸਾਲਾਂ ਦੇ ਵਿੱਚ, ਸਾਲਾਂ ਦੇ ਕੰਮ ਦਿਨਾਂ 'ਚ ਹੋ ਗਏ। ਇਹ ਕ੍ਰਾਂਤੀ ਤਾਂ ਇਹ ਆ ਕਿ ਇਹ ਚੱਲਦੀ ਵੀ ਪੰਜਾਬ 'ਚੋਂ ਨਹੀਂ ਹੈਗੀ। ਪੰਜਾਬ ਜਿਹੜਾ ਫੈਡਰਲ ਢਾਂਚੇ ਲਈ ਮੰਨਿਆ ਜਾਂਦਾ, ਰਾਜਾਂ ਦੇ ਵੱਧ ਅਧਿਕਾਰਾਂ ਲਈ ਮੰਨਿਆ ਜਾਂਦਾ, ਕਿਤੇ ਤਾਂ ਤਾਮਿਲਨਾਡੂ ਨਾਲੋਂ ਮੂਹਰੇ ਕੌਣ ਹੁੰਦਾ ਸੀ? ਪੰਜਾਬ ਹੁੰਦਾ ਸੀ। ਜਦੋਂ ਵੀ ਗੱਲ ਚੱਲਦੀ ਭਾਸ਼ਾ ਦੇ ਨਾਂ ਦੇ ਉੱਪਰ, ਫੈਡਰਲ ਢਾਂਚੇ ਦੇ ਨਾਂ ਦੇ ਉੱਪਰ, ਜਦੋਂ ਵੀ ਗੱਲ ਹੁੰਦੀ ਤਾਂ ਝੰਡਾ ਬਰਦਾਰ ਪੰਜਾਬ ਹੁੰਦਾ ਸੀ। ਕਿਤੇ ਇਸ ਸਮੇਂ ਤਾਮਿਲਨਾਡੂ ਦੇ ਲੋਕ, ਉੱਥੋਂ ਦੀ ਸਰਕਾਰ ਲੀਡ ਕਰ ਰਹੀ ਹੈ। ਅੱਜ ਬਿਆਨ ਪੜੋ ਜਿਹੜਾ ਉੱਥੋਂ ਦਾ ਮੁੱਖ ਮੰਤਰੀ ਆ ਸਟਾਲਿਨ, ਉਹਨਾਂ ਨੇ ਇੱਕ ਕਮਿਸ਼ਨ ਅਪੁਆਇੰਟ ਕਰਤਾ, ਸਾਬਕਾ ਜੱਜ ਸੁਪਰੀਮ ਕੋਰਟ ਦਾ। ਉਹ ਕਮਿਸ਼ਨ ਕਿਸ ਗੱਲ ਦੇ ਉੱਪਰ ਰਿਪੋਰਟ ਦਊਗਾ? ਕਿ ਰਾਜਾਂ ਦੇ ਅਧਿਕਾਰ ਨੇ ਜਿਹੜੇ ਉਹ ਕਿਵੇਂ ਪ੍ਰੋਟੈਕਟ ਕੀਤੇ ਜਾ ਸਕਦੇ ਨੇ। ਤਾਂ ਇਸ ਕਰਕੇ ਕਿਤੇ ਤਾਂ ਪੰਜਾਬ ਇਸ ਗੱਲ ਦਾ ਝੰਡਾ ਬਰਦਾਰ ਹੁੰਦਾ ਸੀ ਕਿ ਲੋਕਾਂ ਦੇ ਹੱਕ ਕਿਵੇਂ ਬਚਾਏ ਜਾ ਸਕਦੇ ਨੇ, ਰਾਜਾਂ ਦੇ ਹੱਕ ਕਿਵੇਂ ਬਚਾਏ ਜਾ ਸਕਦੇ ਨੇ। ਕਿਤੇ ਇਹ ਹੋ ਗਿਆ ਕਿ ਸਰਕਾਰ ਵੀ ਦਿੱਲੀ ਤੋਂ ਚੱਲ ਰਹੀ ਆ ਤੇ ਜਿੰਨੇ ਵਿਭਾਗ ਨੇ ਹਰੇਕ ਵਿਭਾਗ ਦੇ ਵਿੱਚ ਇੱਕ ਸਲਾਹਕਾਰ ਆ ਜਿਹੜਾ ਉਹ ਦਿੱਲੀ ਵਾਲਿਆਂ ਨੇ ਲਾਇਆ ਹੋਇਆ। ਇਸ ਕਰਕੇ ਤੁਹਾਨੂੰ ਇਹ ਸਮਝਣਾ ਪਊਗਾ ਕਿ ਲੜਾਈ ਆਪਣੀ ਕਿੱਥੇ ਆ।
ਤਾਕਤ ਆ ਜਿਹੜੀ, ਉਸ ਦੀ ਵੀ ਦੁਰਵਰਤੋਂ ਹੋ ਰਹੀ ਆ। ਤੇ ਜਿਹੜੇ ਸਕੂਲਾਂ ਦੀ ਗੱਲ ਆ, ਦੇਖੋ, ਅਸੀਂ ਤਾਂ ਬਹੁਤ ਖੁਸ਼ ਹੋਏ ਸੀ ਜਦੋਂ ਤੁਹਾਡੇ ਅਪਾਇੰਟਮੈਂਟ ਲੈਟਰ ਵੀ ਜਾਰੀ ਹੋਏ ਕਿ ਚਲੋ ਇਹਨਾਂ ਨੇ ਹੁਣ ਢਾਈ ਹਜ਼ਾਰ ਕਰਤਾ, ਜਿਹੜੇ ਬਾਕੀ ਰਹਿ ਗਏ ਉਹ ਵੀ ਹੋ ਜਾਣਗੇ। ਪਰ ਹੋਇਆ ਉਲਟ, ਨਾ ਤਾਂ ਜਿਨ੍ਹਾਂ ਨੂੰ ਪਹਿਲਾਂ ਅਪਾਇੰਟਮੈਂਟ ਲੈਟਰ ਦਿੱਤੇ ਉਹ ਜੁਆਇਨ ਕਰਵਾਏ, ਨਾ ਜਿਹੜੇ ਬਾਕੀ ਰਹਿ ਗਏ ਸੀ ਤਿੰਨ ਹਜ਼ਾਰ ਉਹ ਜੁਆਇਨ ਕਰਵਾਏ। ਤੇ ਡਿਪਾਰਟਮੈਂਟ ਆ ਜਿਹੜਾ ਆ, ਜਿਹੜੀ ਤੁਸੀਂ ਗੱਲ ਹੁਣ ਕਰ ਰਹੇ ਹੋ ਨਾ ਡਬਲਿੰਗ ਵਾਲੀ, ਇਹ ਤੁਹਾਡੇ ਆਗੂ ਪਤਾ ਨਹੀਂ ਕਿੰਨੀ ਵਾਰੀ ਜਾ ਕੇ ਇਹਨਾਂ ਨੂੰ ਕਹਿ ਕੇ ਆਏ ਸੀ ਅੱਜ ਤੋਂ ਇੱਕ ਸਾਲ ਪਹਿਲਾਂ ਤੋਂ ਕਿ ਵੀ ਡਬਲਿੰਗ ਹੋਈ ਹੋਈ ਆ, ਦੋ ਦੋ ਥਾਂ ਤੇ ਤੁਸੀਂ ਫੀਸ ਭਰਵਾਈ ਹੋਈ ਆ, ਵੀ ਇਹਨੂੰ ਠੀਕ ਕਰ ਲਓ, ਵੱਧ ਕੈਂਡੀਡੇਟ ਆ ਜਾਣਗੇ, ਵੱਧ ਕੈਂਡੀਡੇਟਾਂ ਨੂੰ ਨੌਕਰੀ ਮਿਲ ਜੂਗੀ। ਉਦੋਂ ਤਾਂ ਸੁਣਿਆ ਨਹੀਂ, ਹੁਣ ਆਪ ਹੀ ਜਦੋਂ ਭਰਤੀ ਨੂੰ ਅੜਿੱਕਾ ਲਗਾਉਣਾ ਸੀ ਤਾਂ ਆਪ ਹੀ ਉੱਥੇ ਲਿਖ ਕੇ ਵੀ ਦੇ ਆਏ। ਇਹ ਚੀਜ਼ ਪਹਿਲਾਂ ਹੀ ਕਰ ਲੈਣੀ ਚਾਹੀਦੀ ਸੀ, ਪਹਿਲਾਂ ਕਿਉਂ ਨਹੀਂ ਕੀਤੀ? ਕਾਰਨ ਇਹ ਕਿ ਦੇਖੋ, ਇਹਨਾਂ ਨੇ ਕਰਨਾ ਤਾਂ ਨੀਂਹ ਪੱਥਰ ਲਗਾਉਣ ਵਾਲਾ ਵੀ ਆ ਮਾਮਲਾ। ਨੀਂਹ ਪੱਥਰ ਵਾਲਾ ਮਾਮਲਾ ਹੈ ਕੀ ਆ? ਦੇਖੋ, ਦੋ ਫੈਸਲੇ ਸਰਕਾਰ ਲੈ ਕੇ ਆਈ। ਪਹਿਲਾ ਫੈਸਲਾ ਕਿ ਐਸਐਮਸੀ ਦੀ ਬਣਤਰ ਤਬਦੀਲ ਕਰਤੀ, ਸਕੂਲ ਮੈਨੇਜਮੈਂਟ ਕਮੇਟੀ ਦੇ ਵਿੱਚ ਦੋ ਨੁਮਾਇੰਦੇ ਐਮਐਲਏ ਦੇ ਪਾਤੇ। ਐਮਐਲਏ ਕੀ ਕੋਈ ਸੰਸਥਾ? ਐਮਐਲਏ ਤਾਂ ਸੰਸਥਾ ਨਹੀਂ। ਸੰਸਥਾ ਕੌਣ ਆ? ਉਸ ਦੀ ਪਾਰਟੀ।